ਭਾਰਤ ਤਿਉਹਾਰਾਂ ਦਾ ਦੇਸ਼ ਹੈ। ਪੂਰੇ ਭਾਰਤ ਵਿੱਚ ਦੁਸਹਿਰੇ ਨੂੰ ਬੁਰਾਈ ਉੱਪਰ ਅਛਾਈ ਦੀ ਜਿੱਤ ਦੇ ਪ੍ਰਤੀਕ ਦੇ ਤੌਰ ਤੇ ਮਨਾਇਆ ਜਾਂਦਾ ਹੈ। ਅੱਜ ਦੋਰਾਹਾ ਦੇ ਦਾਣਾ ਮੰਡੀ ਵਿੱਚ ਇਸ ਤਿਉਹਾਰ ਨੂੰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਹਲਕੇ ਦੀਆਂ ਬਹੁਤ ਹੀ ਸਨਮਾਨਯੋਗ ਸ਼ਖਸੀਅਤਾਂ ਵੱਲੋਂ ਹਾਜ਼ਰੀ ਲਗਾਈ ਗਈ। ਉੱਥੇ ਹੀ ਰਾਜਨੀਤਿਕ ਲੋਕਾਂ ਵੱਲੋਂ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਹਲਕਾ ਵਿਧਾਇਕ ਸਰਦਾਰ ਮਨਿੰਦਰ ਸਿੰਘ ਗਿਆਸਪੁਰਾ ਨੇ ਹਾਜ਼ਰੀ ਲਵਾਈ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਸ੍ਰੀ ਸੁਦਰਸ਼ਨ ਕੁਮਾਰ ਪੱਪੂ ਜੀ ਨੇ ਪ੍ਰਬੰਧਕ ਦੇ ਤੌਰ ਤੇ ਇਸ ਮੇਲੇ ਦੇ ਪ੍ਰਬੰਧਾਂ ਨੂੰ ਸੰਭਾਲਿਆ ਤੇ ਆਏ ਲੋਕਾਂ ਦੇ ਮਨੋਰੰਜਨ ਵਾਸਤੇ ਪੰਜਾਬੀ ਦੇ ਪ੍ਰਸਿੱਧ ਗਾਇਕ ਲਾਭ ਹੀਰਾ ਨੂੰ ਮੌਕਾ ਦਿੱਤਾ ਗਿਆ ਤੇ ਉਸਨੇ ਆਪਣੀ ਜਾਨਦਾਰ ਗਾਇਕੀ ਦੇ ਨਾਲ ਆਏ ਲੋਕਾਂ ਦਾ ਮਨੋਰੰਜਨ ਕੀਤਾ। ਆਓ ਦੇਖਦੇ ਹਾਂ ਇਸ ਦੁਸਹਿਰਾ ਪ੍ਰੋਗਰਾਮ ਦੀਆਂ ਕੁਝ ਝਲਕੀਆਂ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਕੈਮਰਾਮੈਨ ਸੁਖਦੇਵ ਸਿੰਘ ਬਿਲਾਸਪੁਰ ਦੇ ਨਾਲ।
ਸੋ ਮੈਂ ਵੀ ਦੱਸਣਾ ਚਾਹੁੰਦਾ ਕਿ ਹੜ੍ਹ ਪੀੜਤ ਪਰਿਵਾਰ ਜਿਹੜਾ ਬਹੁਤ ਵੱਡਾ ਪੰਜਾਬ ਦੇ ਵਿੱਚ ਭਾਰੀ ਬਰਸਾਤ ਕਾਰਨ ਹੜ੍ਹ ਆਏ, ਉੱਥੇ ਵੀ ਆਮ ਆਦਮੀ ਪਾਰਟੀ ਦੇ ਹਰ ਵਰਕਰ ਨੇ, ਹਰ ਐਮਐਲਏ ਨੇ, ਹਰ ਮੰਤਰੀ ਨੇ ਬਹੁਤ ਵਿੱਚ ਵੜ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀਆਂ ਜਾਨਾਂ ਬਚਾਈਆਂ, ਉਹਨਾਂ ਨੂੰ ਰਾਸ਼ਨ ਪਹੁੰਚਾਇਆ, ਉਹਨਾਂ ਦੇ ਡੰਗਰਾਂ ਤੱਕ ਚਾਰਾ ਪਹੁੰਚਾਇਆ। ਸੋ ਜਿਵੇਂ ਸਰਕਾਰ ਜਦੋਂ ਦੀ ਬਣੀ, ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, 10 ਲੱਖ ਦਾ ਬੀਮੇ ਬਾਰੇ ਮੇਰੇ ਭਰਾ ਦੱਸ ਕੇ ਗਏ ਨੇ। ਤੇ ਹੁਣ ਇੱਕ ਹੋਰ ਮੈਂ ਪਰਸੋਂ ਸ਼ੁਰੂਆਤ ਕਰਕੇ ਆਇਆ ਤਰਨਤਾਰਨ ਦੇ ਵਿੱਚ, ਜਿਹੜੇ ਲਾਲ ਲਕੀਰ ਵਾਲੇ ਕਹਿੰਦੇ ਹੁੰਦੇ ਸੀ, ਲਾਲ ਲਕੀਰ ਦੇ ਅੰਦਰ ਵਾਲੇ ਪਲਾਟਾਂ ਦੀ ਜਾਂ ਘਰਾਂ ਦੀ ਰਜਿਸਟਰੀ ਨਹੀਂ ਹੁੰਦੀ, ਉਹਦੇ ਤੇ ਕੋਈ ਬੈਂਕ ਲੋਨ ਮਾਨ, ਉਹ ਵੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸੋ ਉਹਦੀਆਂ ਵੀ ਜਿਹੜੀਆਂ ਰਜਿਸਟਰੀਆਂ, ਉਹਦੇ ਸਰਟੀਫਿਕੇਟ ਦਿੱਤੇ ਗਏ ਆ। ਉਸ ਲਾਲ ਲਕੀਰ ਦੇ ਅੰਦਰ ਵਾਲੇ ਮਕਾਨਾਂ ਤੇ ਲੋਨ ਵੀ ਮਿਲੂਗਾ, ਉਹਦੀ ਰਜਿਸਟਰੀ ਵੀ ਹੋਵੇਗੀ। ਕਿਉਂਕਿ ਨਾਲ ਸਭ ਤੋਂ ਵੱਡੀ ਗੱਲ ਹੈ, ਜਿਹੜੇ ਲਾਲ ਲਕੀਰ ਦੇ ਅੰਦਰ ਵਾਲੇ ਮਕਾਨ ਜਦੋਂ ਕੋਈ ਤੋੜ ਫੋੜ ਕੇ ਦੁਬਾਰਾ ਬਣਾਉਣਾ ਹੁੰਦਾ ਸੀ ਤੇ ਬਹੁਤ ਸਾਰੇ ਲੜਾਈ ਝਗੜੇ ਹੁੰਦੇ ਸੀ। ਸੋ ਕਾਫੀ ਕੰਮ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਆ। ਸੋ ਮੈਂ ਅੱਜ ਦੋਰਾਹਾ ਦੁਸਹਿਰੇ ਮੇਲੇ ਦੀ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸੋ ਬਹੁਤ ਸਾਰੇ, ਮੈਂ ਹਰ ਸਾਲ ਹੀ ਪ੍ਰਧਾਨ ਜੀ ਦਾ ਪਿਆਰ, ਗਿਆਸਪੁਰਾ ਸਾਹਿਬ ਵੱਡੇ ਵੀਰ ਨੇ, ਹਰ ਵਾਰੀ ਹੁਕਮ ਲਾਉਂਦੇ ਨੇ, ਸੋ ਹਰ ਵਾਰੀ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਦਾ। ਹੁਣ ਸਾਰਿਆਂ ਨੂੰ ਪਤਾ, ਸਾਰਿਆਂ ਨੇ ਲਾਭ ਹੀਰਾ ਜੀ ਨੂੰ ਸੁਣਨਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਫਿਰ ਤੁਹਾਨੂੰ ਸਾਰਿਆਂ ਨੂੰ ਇਸ ਦੁਸਹਿਰੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ 5-10 ਮਿੰਟ ਤੁਹਾਡੇ ਹੋਰ ਲੈਣੇ ਨੇ। ਅਗਲਾ।
ਸ਼ਕਤੀ ਪਬਲਿਕ ਸਕੂਲ ਦੇ ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਵੇਗਾ। ਬਹੁਤ ਵੱਡਾ ਸਹਿਯੋਗ ਹੈ ਉਹਨਾਂ ਦਾ ਦੁਸ਼ਹਿਰੇ ਮੇਲੇ ਦੇ ਲਈ। ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ, ਪ੍ਰਿੰਸੀਪਲ ਜਤਿੰਦਰ ਸ਼ਰਮਾ ਜੀ, ਉਹ ਵੀ ਆ।